ਬਹੁਤ ਲੰਮੇ ਸਮੇਂ ਤੋਂ ਜਿਹੜੀ ਉਡੀਕ ਹੋ ਰਹੀ ਸੀ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਦੇ ਲਈ, ਹੁਣ ਬਿਗਲ ਵੱਜ ਚੁੱਕਿਆ ਹੈ। 21 ਦਸੰਬਰ ਨੂੰ ਜਿਹੜੀਆਂ ਐਮਸੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਤੇ ਹੈਰਾਨੀ ਵਾਲੀ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਐਮਸੀ ਉਮੀਦਵਾਰ ਨੇ, ਉਹ ਘਬਰਾ ਚੁੱਕੇ ਨੇ, ਬੌਖਲਾ ਚੁੱਕੇ ਨੇ ਉਹ। ਕਾਰਨ ਕੀ ਹੈ ਕਿ ਬਹੁਤ ਲੰਮੇ ਸਮੇਂ ਬਾਅਦ ਆ ਜਿਹੜੀਆਂ ਇਹ ਨਗਰ ਚੋਣ ਹੋ ਰਹੀਆਂ ਨੇ, ਨਗਰ ਕੌਂਸਲ ਦੀਆਂ ਚੋਣਾਂ ਹੋ ਰਹੀਆਂ ਨੇ ਤੇ ਬਹੁਤ ਸਾਰੇ ਲੋਕਾਂ ਨੇ ਆਜ਼ਾਦ ਉਮੀਦਵਾਰ ਵਜੋਂ ਆਪਦੇ ਜਿਹੜੇ ਨਾਮ ਦਰਜ ਕਰਾ ਲਏ ਨੇ ਕਿ ਅਸੀਂ ਆਜ਼ਾਦ ਚੋਣ ਲੜ ਰਹੇ ਹਾਂ, ਆਪਦੇ ਨੋਮੀਨੇਸ਼ਨ ਉਹ ਭਰ ਰਹੇ ਨੇ। ਇਸ ਵਾਸਤੇ ਇਹਨਾਂ ਨੂੰ ਘਬਰਾਹਟ ਹੋ ਚੁੱਕੀ ਹੈ। ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ, ਐਮਸੀ ਉਮੀਦਵਾਰ ਨੇ, ਹੁਣ ਉਹ ਕੀ ਕਰ ਰਹੇ ਨੇ? ਜਿਹੜੇ ਆਜ਼ਾਦ ਉਮੀਦਵਾਰ ਖੜੇ ਹੋ ਰਹੇ ਨੇ, ਉਹਨਾਂ ਨੂੰ ਬਿਠਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਫੋਨ ਕਰਵਾ ਰਹੇ ਨੇ ਤੇ ਸਿਫਾਰਸ਼ਾਂ ਜਿਹੜੇ ਉਹਨਾਂ ਨੂੰ ਜਾਣ ਪਛਾਣ ਵਾਲੇ ਨੇ, ਜਿਹੜੇ ਨਜ਼ਦੀਕੀ ਨੇ ਉਹਨਾਂ ਦੇ, ਜਿਹੜੇ ਆਜ਼ਾਦ ਉਮੀਦਵਾਰ ਦੇ ਨਜ਼ਦੀਕੀ ਨੇ, ਉਹਨਾਂ ਤੋਂ ਫੋਨ ਕਰਵਾ ਰਹੇ ਨੇ, ਘਰੇ ਉਹਨਾਂ ਦੇ ਭੇਜ ਰਹੇ ਨੇ ਸੁਨੇਹੇ ਕਿ ਤੁਹਾਡਾ ਬੰਦਾ ਇਹ ਬਿਠਾ ਦੇਵੋ। ਡਰ ਕਿਉਂ ਲੱਗ ਰਿਹਾ ਆਮ ਆਦਮੀ ਦੇ ਜਿਹੜੇ ਐਮਸੀ ਉਮੀਦਵਾਰ ਨੇ ਕਿ ਬਹੁਤ ਸਾਰੇ ਜਿਹੜੇ ਆਜ਼ਾਦ ਉਮੀਦਵਾਰ ਖੜੇ ਹੋ ਰਹੇ ਨੇ, ਹਰ ਇੱਕ ਵਾਰਡ ਦੇ ਵਿੱਚ ਘੱਟੋ ਘੱਟ 5 ਤੋਂ ਲੈ ਕੇ 8-10 ਉਮੀਦਵਾਰ ਨੇ ਕਿ ਜਿਹੜੇ ਖੜੇ ਹੋ ਰਹੇ ਨੇ, ਕਿ ਜਿਹੜੀਆਂ ਵੋਟਾਂ ਨੇ ਉਹ ਖਿੱਲਰ ਰਹੀਆਂ ਨੇ ਸਾਰੀਆਂ, ਕਿ ਅਸੀਂ ਜਿੱਤਾਂਗੇ ਕਿਸ ਹਿਸਾਬ ਦੇ ਨਾਲ। ਔਰ ਦੂਜੀ ਜਿਹੜੀ ਵੱਡੀ ਘਬਰਾਹਟ ਆਮ ਆਦਮੀ ਪਾਰਟੀ ਦੇ ਐਮਸੀ ਉਮੀਦਵਾਰਾਂ ਨੂੰ ਇਹ ਹੋ ਰਹੀ ਹੈ ਕਿ ਲੋਕਾਂ ਤੋਂ ਕਿਸ ਮੂੰਹ ਦੇ ਨਾਲ ਉਹ ਵੋਟ ਮੰਗਣਗੇ, ਕਿ ਜਦੋਂ ਹੁਣ ਲੋਕਾਂ ਦੇ ਕੋਲ ਵੋਟ ਮੰਗਣ ਜਾਣਗੇ ਤਾਂ ਜਿਹੜੀਆਂ ਬੁੜੀਆਂ ਨੇ, ਮਾਤਾ ਭੈਣਾਂ ਨੇ, ਉਹ ਕਹਿ ਰਹੀਆਂ ਨੇ ਕਿ 1000 ਰੁਪਇਆ ਮਹੀਨਾ ਸਾਡਾ ਕਿੱਥੇ ਹੈ, ਕਿ 2.5-3 ਸਾਲ ਹੋ ਗਏ ਸਰਕਾਰ ਬਣੀ ਨੂੰ, ਉਹ ਕਿੱਥੇ ਹੈ? ਜਿਹੜੀ ਬੁਢਾਪਾ ਪੈਨਸ਼ਨ ਨੇ, ਬੁਢਾਪਾ ਪੈਨਸ਼ਨ ਵਾਲੇ ਬਜ਼ੁਰਗ ਕਹਿ ਰਹੇ ਨੇ ਕਿ ਸਾਡੀ ਭਾਈ 2500 ਪੈਨਸ਼ਨ ਕਹਿੰਦੇ ਸੀ, ਉਹ ਪੈਨਸ਼ਨ ਕਿੱਥੇ ਹੈ? ਲੋਕਾਂ ਦੇ ਕੋਲ ਹੁਣ ਸਵਾਲ ਨੇ, ਪਰ ਉਹ ਸਵਾਲਾਂ ਦੇ ਜਵਾਬ ਆ ਜਿਹੜੇ ਉਹ ਐਮਸੀ ਉਮੀਦਵਾਰਾਂ ਕੋਲੇ ਨਹੀਂ ਹੈਗੇ ਦੇਣ ਵਾਸਤੇ। ਕਿ ਨੌਕਰੀਆਂ ਕਹਿੰਦੇ ਸੀ ਕਿ ਅਸੀਂ ਘਰ ਘਰ ਨੌਕਰੀ ਦੇਵਾਂਗੇ, ਅਸੀਂ ਰੁਜ਼ਗਾਰ ਦੇਵਾਂਗੇ, ਕਿ ਉਹ ਕਿੱਥੇ ਹੈ? ਕਿ ਤੁਸੀਂ ਤਾਂ ਕਹਿੰਦੇ ਸੀ ਸਾਡੀ ਸਰਕਾਰ ਆ ਗਈ ਤਾਂ ਬਹੁਤ ਚੀਜ਼ਾਂ ਬਦਲ ਜਾਣਗੀਆਂ, ਜਦੋਂ ਸਾਡੀ ਸਰਕਾਰ ਆ ਗਈ ਤਾਂ ਜਿਹੜਾ ਪੰਜਾਬ ਦਾ ਮਾਹੌਲ ਆ ਉਹ ਪਹਿਲਾਂ ਨਾਲੋਂ ਵੀ ਬਹੁਤ ਜ਼ਿਆਦਾ ਆਮ ਆਦਮੀ ਪਾਰਟੀ ਨੇ ਖਰਾਬ ਕਰ ਦਿੱਤਾ, ਇਹ ਲੋਕ ਹੁਣ ਕਹਿ ਰਹੇ ਨੇ। ਹੁਣ ਵੋਟ ਮੰਗਣ ਜਾਂਦੇ ਨੇ, ਸ਼ਰਮਿੰਦਗੀ ਮੰਨਦੇ ਨੇ ਵੋਟ ਮੰਗਣ ਲੱਗੇ, ਲੋਕਾਂ ਦੀਆਂ ਗੱਲਾਂ ਦਾ ਜਵਾਬ ਨਹੀਂ। ਆਜ਼ਾਦ ਉਮੀਦਵਾਰ ਇੰਨੇ ਖੜੇ ਹੋ ਰਹੇ ਨੇ ਕਿ ਵੋਟਾਂ ਖਿੱਲਰ ਰਹੀਆਂ ਨੇ, ਉਹਨਾਂ ਨੂੰ ਹੈ ਕਿ ਸਾਨੂੰ ਫਿਰ ਵੋਟ ਹੀ ਨਹੀਂ ਪੈਣੀ। ਦਬਾਅ ਪਾਉਣਾ ਸ਼ੁਰੂ ਕਰ ਦਿੱਤਾ ਆਮ ਆਦਮੀ ਪਾਰਟੀ ਦੇ ਜਿਹੜੇ ਐਮਸੀ ਉਮੀਦਵਾਰ ਨੇ। ਐਮਐਲਏ ਤੋਂ ਵੀ ਫੋਨ ਕਹਿੰਦੇ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਨੇ ਉਹਨਾਂ ਨੂੰ ਕਿ ਭਾਈ ਉਹ ਬੰਦੇ ਬੈਠ ਜਾਣ ਜਿਨ੍ਹਾਂ ਕਰਕੇ ਸਾਡੀ ਜ਼ਿਆਦਾ ਵੋਟ ਖਰਾਬ ਹੋ ਸਕਦੀ ਹੈ।